ਸਤਿ ਸ਼੍ਰੀ ਅਕਾਲ ਮਿੱਤਰੋ, ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਅੱਜ ਦਾ ਟੌਪਿਕ ਬਹੁਤ ਖਾਸ ਹੈਗਾ। ਜਿਹੜਾ ਤੁਸੀਂ ਅੱਜ ਸਿਸਟਮ ਦੇਖ ਰਹੇ ਹੋਵੋਗੇ, ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਟਰੈਕਟਰ ਮੱਕੀ ਵਾਲੀ ਮਸ਼ੀਨ ਦੇ ਉੱਪਰ ਚੱਲਦਾ, ਫਾਰਮ ਟਰੈਕ ਦਾ 60 90 90 ਹਾਰਸ ਪਾਵਰ ਦਾ ਟਰੈਕਟਰ, ਮੱਕੀ ਦੇ ਚਾਰ ਪਾਉਣ ਦੇ ਉੱਪਰ ਇਹ ਕੰਮ ਕਰਦਾ। ਤਾਂ ਸਾਥੀਓ, ਮੈਂ ਜਿਹੜੀ ਚੀਜ਼ ਤੁਹਾਨੂੰ ਚੀਜ਼ ਦਿਖਾ ਰਿਹਾ ਅੱਜ, ਉਹ ਇੱਕ ਜੁਗਾੜ ਹੈਗਾ, ਜਿਹੜਾ ਆਪਾਂ ਕੰਪਨੀ ਤੋਂ ਹਟ ਕੇ ਜਿਹੜੀ ਚੀਜ਼ ਕਰਦੇ ਹੈਗੇ, ਉਹ ਜੁਗਾੜ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਟਰਬੋ ਹੈਗੀ, ਇਹ ਟਰਬੋ ਨੂੰ ਜਿਹੜਾ ਪੈਪ ਦਿੱਤਾ ਹੋਇਆ ਦੇਖ ਸਕਦੇ ਹੋ। ਆਹ ਜਿਹੜਾ ਆ ਗਿਆ ਸਿਸਟਮ, ਇਹ ਆਪਣੇ ਆਪ ਲਗਾਇਆ ਹੋਇਆ ਹੈਗਾ, ਕਿਸਾਨ ਵੀਰ ਨੇ ਕਿਸੇ ਨੇ ਲਗਾਇਆ ਹੋਇਆ ਹੈਗਾ। ਸਭ ਤੋਂ ਪਹਿਲਾਂ ਇਹਦਾ ਨੁਕਸਾਨ ਇਹੀ ਹੈਗਾ ਵੀਰੇ, ਕਈ ਵਾਰ ਜਿਵੇਂ ਹੁਣ ਸੀਜ਼ਨ ਚੱਲਦਾ ਜਾਂ ਕੰਪਿਊਟਰ ਦਾ ਲਾ ਲਿਓ ਜਾਂ ਕੋਈ ਹੋਰ ਸੀਜ਼ਨ ਹੈਗਾ, ਤਾਂ ਉਹਦੇ ਵਿੱਚ ਪੰਜ ਤੋਂ ਸੱਤ ਟਰੈਕਟਰ ਇਹੋ ਜਿਹੇ ਹੁੰਦੇ ਨੇ ਜਿਹੜੇ ਬਲੋ ਦੇ ਕਾਰਨ ਇੰਜਣ ਖੁੱਲ੍ਹਦੇ ਨੇ। ਉਹਦੇ ਵਿੱਚ ਜਿਹੜਾ ਇੰਜਣ ਖੁੱਲ੍ਹਦਾ ਹੈਗਾ, ਉਹ ਸਿਰਫ ਇੰਨਾ ਕੁ ਹੁੰਦਾ ਕਿ ਉਹਦੇ ਵਿੱਚ ਰੇਤਾ ਖਿੱਚਿਆ ਹੁੰਦਾ ਟਰੈਕਟਰ ਨੇ, ਅਤੇ ਟਰੈਕਟਰ ਨੇ ਰੇਤਾ ਖਿੱਚਿਆ ਹੁੰਦਾ ਅਤੇ ਰਿੰਗ ਜਿਹੜੇ ਹੈਗੇ ਨੇ, ਸਲੀਵ ਘਸ ਜਾਂਦੀ ਆ, ਰਿੰਗ ਘਸ ਜਾਂਦੇ ਆ ਅਤੇ ਉਹ ਬਲੋ ਮਾਰਨ ਲੱਗ ਜਾਂਦਾ ਟਰੈਕਟਰ। ਬਹੁਤ ਜ਼ਿਆਦਾਤਰ ਨੁਕਸਾਨ ਹੁੰਦਾ ਕਿਸਾਨ ਵੀਰਾਂ ਦਾ। ਆਪਾਂ ਉਹ ਨੁਕਸਾਨ ਹੋਣ ਦਾ ਕਾਰਨ ਵੀ ਇਹੀ ਹੁੰਦਾ ਹੈਗਾ, ਜਿਹੜਾ ਇਹ ਜੁਗਾੜ ਲਾਉਣੇ ਹੈਗੇ, ਇਹ ਜਿਹੜੇ ਹੁਣ ਜੋੜ ਨੇਗੇ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਇਹ ਹੁਣ ਲੀਕ ਨੇ ਜਾਂ ਕਿਵੇਂ ਨੇ, ਸਹੀ ਨੇਗੇ, ਕਿਉਂਕਿ ਇਹ ਟਰੈਕਟਰ ਸਹੀ ਚੱਲ ਰਿਹਾ, ਇਹਦਾ ਸਹੀ ਹੋਊਗਾ। ਤਾਂ ਬਹੁਤ ਕਿਸਾਨ ਵੀਰਾਂ ਦੇ ਇਹ ਚੀਜ਼ਾਂ ਹੋਈਆਂ ਨੇ, ਇੰਜਣਾਂ ਨਾਲ ਖਰਾਬੀ ਹੋਈ ਹੈ ਇੰਜਣਾਂ ਦੀ। ਅਤੇ ਇਹਦੇ ਵਿੱਚ ਇਹੀ ਹੈਗਾ, ਕਈ ਵਾਰ ਇੱਥੋਂ ਕਲਿੱਪ ਢਿੱਲਾ ਰਹਿ ਜਾਂਦਾ, ਕਿਉਂਕਿ ਇੰਨੇ ਹੁਣ ਜੋੜ ਆ ਗਏ ਇਹਦੇ ਵਿੱਚ, ਕੀ ਪਤਾ ਇਹ ਕਿੱਥੋਂ ਰੇਤਾ ਖਿੱਚ ਸਕਦਾ। ਅਤੇ ਇੰਨੇ ਜੋੜ ਆ ਗਏ, ਨੁਕਸਾਨ ਇਹਦਾ ਸਭ ਤੋਂ ਵੱਡਾ ਹੈਗਾ ਇੰਜਣ ਦਾ, ਜਿਹੜਾ ਇਫੈਕਟ ਪੈਂਦਾ ਇੰਜਣ ਦਾ ਪੈਂਦਾ। ਸੋ ਅਗਰ ਕਿਸੇ ਨੇ ਕਰਿਆ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ, ਹਰ ਇੱਕ ਚੀਜ਼ ਨੂੰ ਚੈੱਕ ਕਰੇ ਚੰਗੀ ਤਰ੍ਹਾਂ, ਕਲਿੱਪ ਦੇਖੇ, ਕਲਿੱਪ ਦੇਖੇ ਵੀ ਟਾਈਟ ਹੈਗਾ ਜਾਂ ਕਿਵੇਂ, ਲੀਕ ਲੂਕ ਤਾਂ ਨਹੀਂ ਹੈਗਾ ਕਿਸੇ ਪਾਸਿਓਂ, ਹਵਾ ਹੁਵਾ ਖਿੱਚਦਾ ਹੋਵੇ, ਜਾਂ ਪਾਈਪ ਜਿਹੜੀ ਰਬੜ ਦੀ ਹੈ ਉਹ ਕਿਤੋਂ ਫਟੀ ਹੋਈ ਤਾਂ ਨਹੀਂ ਹੈਗੀ, ਦੇਖ ਸਕਦੇ ਹੋਗੇ। ਅਤੇ ਬਾਕੀ ਆ ਜਾਂਦੀ ਹੈ ਗੱਲ, ਜਿਹੜਾ ਆਪਾਂ ਪਲਾਸਟਿਕ ਦਾ ਪਾਈਪ ਲਾ ਦਿੰਦੇ ਹਾਂ ਜਾਂ ਕੋਈ ਹੋਰ ਲਾ ਦਿੰਦੇ ਹੈਗੇ ਲੋਹੇ ਦਾ, ਉਹਦੇ ਵਿੱਚ ਸਭ ਤੋਂ ਦੇਖਣ ਵਾਲੀ ਚੀਜ਼ ਹੁੰਦੀ ਹੈ, ਬਾਹਰੋਂ ਲਿਆ ਕੇ ਲਾ ਦਿੰਦੇ ਹਾਂ, ਕਈ ਵਾਰ ਡਿਫੈਕਟਿਵ ਹੁੰਦਾ ਪੀਸ, ਕਿਤੋਂ ਟੁੱਟਿਆ ਹੁੰਦਾ, ਤਿੜਿਆ ਹੁੰਦਾ, ਜਾਂ ਕਿਤੋਂ ਵਿਰਲ ਰਹਿ ਜਾਂਦੀ ਹੈ ਜਾਂ ਸਪੇਸ ਰਹਿ ਜਾਂਦੀ ਹੈ, ਮੈਂ ਕਹਿ ਸਕਦਾ ਗਾ ਵੀ ਉਹਦੇ ਵਿੱਚ ਦੀ ਜਿਹੜਾ ਰੇਤਾ ਖਿੱਚਣ ਦਾ ਚਾਂਸ ਸਭ ਤੋਂ ਜ਼ਿਆਦਾ ਬਣਦਾ ਅਤੇ ਆਪਾਂ ਨੂੰ ਨਹੀਂ ਪਤਾ ਲੱਗਦਾ, ਕਈ ਵਾਰ ਕਿਸਾਨ ਵੀਰ ਦੀ ਨਹੀਂ ਗੌਰ ਹੁੰਦੀ ਤਾਂ ਉਹ ਰੇਤਾ ਖਿੱਚ ਜਾਂਦਾ, ਤਾਂ ਬਲੋ ਮਾਰਨ ਲੱਗ ਜਾਂਦਾ ਟਰੈਕਟਰ 'ਤੇ, ਆਪਾਂ ਨੂੰ ਇੰਜਣ ਖੁਲ੍ਹਾ ਕੇ ਸੈੱਟ ਕਰਾਉਣਾ ਪੈਂਦਾ, ਸਲੀਬਾਂ ਸਲੂਬਾਂ ਪਾਉਣੀਆਂ ਪੈਂਦੀਆਂ ਨੇ। 20-25 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਆਪਣਾ। ਸਾਰੇ ਹੀ ਕਿਸਾਨ ਵੀਰਾਂ ਨੂੰ ਗੌਰ ਕਰਨ ਵਾਲੀ ਗੱਲ ਹੈ ਕਿ ਸ਼ੇਅਰ ਕਰ ਦਿਓ ਵੀਡੀਓ ਨੂੰ ਸਭ ਤੋਂ ਪਹਿਲਾਂ ਤਾਂ। ਸੋ ਇਹਨੂੰ ਚੰਗੀ ਤਰ੍ਹਾਂ ਜੇ ਕਿਸੇ ਨੇ ਵੀਰ ਨੇ ਜੁਗਾੜ ਲਗਾਇਆ ਹੋਇਆ ਇਹ, ਤਾਂ ਉਹ ਚੰਗੀ ਤਰ੍ਹਾਂ ਇਹ ਚੀਜ਼ਾਂ ਦੇਖੇ, ਪਾਈਪਾਂ ਸਾਰੀਆਂ ਚੈੱਕ ਕਰੇ, ਕਿਤੋਂ ਲੀਕ ਤਾਂ ਨਹੀਂ ਜਾਂ ਕਿਤੋਂ ਫਟੀ ਤਾਂ ਨਹੀਂ ਹੋਈ ਜਾਂ ਕਿਤੋਂ ਸਪੇਸ ਤਾਂ ਨਹੀਂ, ਹੈ ਨਾ, ਅਤੇ ਆਪਣੀ ਜਿਹੜੀ ਹੈਗੀ ਆ ਨਿਗਰਾਨੀ ਹੇਠ ਇਹ ਚੀਜ਼ ਚਲਾਵੇ, ਕਿਉਂਕਿ ਇਹ ਛੋਟੀ ਮੋਟੀ ਚੀਜ਼ ਨਹੀਂ ਹੈਗੀ। 20-25 ਹਜ਼ਾਰ ਰੁਪਇਆ ਖਰਚਾ ਕਰਨਾ ਕਿਸਾਨ ਦੇ ਵਾਸਤੇ, ਮਤਲਬ ਸੀਜ਼ਨ ਮਰ ਜਾਂਦਾ ਅਤੇ ਕਾਫੀ ਦਿਨ ਟਰੈਕਟਰ ਖੜ੍ਹੇ ਨੂੰ ਹੋ ਜਾਂਦੇ ਆ, ਅਤੇ ਟਰੈਕਟਰ ਖੜ੍ਹੇ ਨੂੰ ਹੋ ਜਾਂਦੇ ਆ ਅਤੇ ਨੁਕਸਾਨ ਆਪਣਾ ਜਿਹੜਾ ਹੁੰਦਾ ਸੀਜ਼ਨ ਸਾਰੀ ਮਰ ਜਾਂਦਾ। ਸੋ ਇਹ ਚੀਜ਼ਾਂ ਦੇ ਉੱਪਰ ਧਿਆਨ ਰੱਖਿਆ ਕਰੋ, ਇਹ ਮੇਨ ਚੀਜ਼ ਹੈਗੀ। ਸਾਹ ਏਅਰ ਕਲੀਨਰ ਇਹ ਲੈਂਦਾ, ਏਅਰ ਕਲੀਨਰ ਇਹ ਜੁਗਾੜ ਕਰਕੇ ਲਗਾਇਆ ਹੋਇਆ।
ਇਹਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ ਇਹੀ ਚੀਜ਼ਾਂ ਦੇਖਣੀਆਂ ਵੀ ਕਿਤੋਂ ਲੀਕ ਤਾਂ ਨਹੀਂ ਹੈਗਾ, ਅਤੇ ਇਹਦਾ ਫਿਲਟਰ ਜਿਹੜਾ ਹੈਗਾ ਸਾਫ਼ ਕਰਦੇ ਰਿਹਾ ਕਰੋ। ਅਗਰ ਕੰਪਿਊਟਰ ਕਰਾਹ ਵਗੈਰਾ 'ਤੇ ਚੱਲਦਾ, ਮਿੱਟੀ ਵਾਲੇ ਸੰਦਾਂ 'ਤੇ ਚੱਲਦਾ, ਤਾਂ ਇਹਨੂੰ ਸਾਫ਼ ਕਰਾਉਂਦੇ, ਕਿਉਂਕਿ ਆਥਣ ਨੂੰ ਸਾਫ਼ ਕਰ ਲਿਆ ਕਰੋ ਜਾਂ ਦੁਪਹਿਰ ਨੂੰ ਸਾਫ਼ ਕਰ ਲਿਆ ਕਰੋ। ਅਤੇ ਬਾਕੀ ਵੀਡੀਓ ਮੈਂ ਉਮੀਦ ਕਰਦਾ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਸ਼ੇਅਰ ਕਰ ਦਿਓ, ਅਗਰ ਚੈਨਲ YouTube 'ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀਰਾਂ ਨੂੰ ਇਹ ਜਾਣਕਾਰੀ ਮਿਲ ਜਾਂਦੀ ਹੈ। ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਤਾਂ ਉਹਨੂੰ ਵੀ ਇਹਦੇ 'ਚ ਸਿੱਖਣ ਨੂੰ ਮਿਲਦੀ ਹੈ ਚੀਜ਼। ਸੋ ਧੰਨਵਾਦ ਜੀ, ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਅਗਲੀ ਵੀਡੀਓ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।